ਮਿੱਤਰੋ, ਆਹ ਆਪਣਾ ਪਹਿਲਾ ਵਲੌਗ ਆ ਤੇ ਆਪਾਂ ਆਏ ਸੀ ਅੱਜ ਪਿੰਡ ਮਾਨਬੀਬੜੀਆਂ ਬਾਜੀ ਤੇ। ਤੇ ਵੈਦਰ ਚੈੱਕ ਕਰੋ ਯਾਰ, ਮੌਸਮ ਖਰਾਬ ਹੋ ਗਿਆ, ਕਬੂਤਰਾਂ ਲਈ ਘਾਟਾ ਪੈ ਗਿਆ, ਮੀਂਹ ਪੈ ਕੇ ਹਟਿਆ। ਦੇਖੋ ਜਾ ਕੇ ਕਰਦੇ ਆਂ ਗੱਲਬਾਤ, ਕਹਿੰਦੇ ਸਾਢੇ ਛੇ ਵਜੇ ਓਲੇ ਮਰਾਵਾਂਗੇ। ਵੈਦਰ ਥੋੜਾ ਜਿਹਾ ਖਰਾਬ ਹੋ ਚੁੱਕਿਆ, ਜਾ ਕੇ ਦੇਖਦੇ ਆਂ। ਚਲੋ ਕੰਟੀਨਿਊ ਕਰਦੇ ਆਂ ਉੱਥੇ ਜਾ ਕੇ। ਕਬੂਤਰ ਗਿੱਲਾ ਹੋ ਗਿਆ ਜੀ, ਮੀਂਹ ਢਾਉਣ ਲੱਗਿਆ।
ਚੱਲ ਹੋ ਗਈ ਗਈ ਗਈ, ਗਿਆ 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 ਪਾਰ ਗਿਆ।
ਉਹ ਗਿਣ ਲਿਆ ਸਾਰੇ।
ਦਬਾ ਦਬਾ ਚਾਰ ਹੋ ਗਏ।
ਮੈਂ ਸੋਨਾ ਦਾ ਦੇਖ ਲਿਓ।
ਆਜੋ ਆਜੋ ਬਾਈ, ਉਹਨੇ ਹੱਥ ਨੇ ਟਾਈਮ ਲੇਟ ਹੋਊ, ਤੁਹਾਡਾ ਆਪਦਾ ਹੀ ਟਾਈਮ ਆ। ਆ ਮੇਲਾ ਲਿਖੀ ਕਹਿੰਦਾ ਬਾਈ, ਉੱਤੋਂ ਲਿਬੜਿਆ ਵਾ, ਉੱਤੋਂ ਲਿਬੜਾ ਹੀ
ਹੋਰ ਮੈਂ ਕਿਹਾ ਕੋਈ ਜੀ ਬਾਹਲੇ ਰਾਲੇ ਪਾਈ ਜਾਂਦਾ ਹੈਗਾ।
ਆਜੋ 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 ਕਿਹੜਾ
ਇਹ ਫੜ ਕੇ ਠੱਠੋਂ ਦਾ ਆਪੇ ਉੱਡੇ ਬਾਹਰ।
ਛੱਡ ਕੇ ਪਰੇ ਹੋਈ ਜਾਏ ਇੱਥੋਂ।
ਇੱਥੇ ਕਿਨਾਰੇ ਤੇ ਧਰ ਲੈ ਲੱਗ ਗਈ, ਇੱਥੇ ਆ ਗਿਆ, ਇੱਥੇ ਕਿਨਾਰੇ ਤੇ ਧਰ ਲੈ।
ਹੈਲੋ। ਚੱਲ ਚੱਲ ਚੱਲ, ਤੂੰ ਉਧਰ ਨੂੰ ਨਾ ਕਰ, ਦੱਬੀ ਚੱਲ ਕੰਮ। ਆ ਗਏ ਤੇ ਇਹਦੇ ਤੇਰੇ ਨਾਲੋਂ ਕਾਲੇ ਨੇ ਜਿਹੜੇ ਅੱਧਾ ਘੰਟਾ ਲੇਟ ਹੋ ਗਏ। ਬਾਹਾ ਏਦਾਂ ਬੋਲਣ ਦੀ ਲੋੜ ਨਹੀਂ, ਮਗਰੋਂ ਦੱਸ ਦੀ ਟੋਟਲ ਕਿੰਨੇ ਹੋ ਗਏ। ਅਸੀਂ ਫੇਰ ਕਾਪੀ ਨਾਲ ਮਿਲਿਆ ਓਏ, ਗਿਣਤੀ ਕਰਨਾ ਗਲਤ।
ਲਿਆ ਓਏ, ਚੱਲ।
ਆਇਓ ਆਇਓ ਵੀਰ ਬਣ ਕੇ, ਆ ਜਿਹੜੇ ਥੱਲੇ ਨੂੰ ਬੈਠੇ, ਆਇਓ, ਤੁਹਾਡਾ ਹੀ ਟਾਈਮ ਆ। ਆਇਓ ਵੀਰੇ ਆਇਓ, ਦਬਾ ਦਾ ਵੀਰ ਬਣ ਕੇ ਯਾਰ।
ਮਾੜਾ ਜਿਹਾ ਇੱਥੋਂ ਥਾਂ ਛੱਡ ਦਿਆ ਕਰੋ ਜਿੱਥੇ ਉੱਲੇ ਲੱਗਦੇ ਆ।
ਓਲੇ ਲਾ ਕੇ ਪਰੇ ਹੋ ਜਾਓ ਗੁਰਮੇਲ ਬਾਈ ਜੀ, ਮਾੜਾ ਜਿਹਾ ਹੋ ਜਾਓ ਸਾਈਡ ਨੂੰ।
ਦੂਜੇ ਪਰੇ ਹੋ ਜਾ ਕਰੋ ਬਾਈ।
ਮੋਰ ਲਾਤੀ ਮੇਰੇ ਬ్రో, ਕੰਮ ਖਿੱਚਿਆ ਪਿਆ ਪੂਰਾ। ਮੈਂ ਕਬੂਤਰ ਅੱਡਾ।
ਬਾਈ ਧੱਕਣ ਡਿੱਗਿਆ ਰਾ।
ਲਾਤਾ ਉਹਦਾ ਤੂੰ ਕੀ ਕਮਾਲ ਗਿਆ
ਚੱਲ ਆਇਓ ਆਇਓ ਵੀਰੇ, ਬੈਟ ਮਾਰੋ ਕਰਾ।
ਦੱਸਣ ਲੱਗਾ ਜੀ ਵੀਡੀਓ ਬਣਾਉਣੀ ਚੰਗਾ।
ਲਿਆ ਉਹਨਾਂ ਨੂੰ ਕਹਿ ਜਰਾ।
ਲੈ ਮਾਤੇ ਸਾਡਾ ਆ ਜੀ ਆ ਫਿਰਦਾ ਨਹੀਂ ਲਾਉਂਦਾ ਕਬੂਤਰਾਂ ਨੂੰ ਜਾਨਵਰ
ਉਹਨੂੰ ਪਰਾਂ
ਛੱਡੀ ਨਾ ਯਾਰ, ਇੱਕ ਹੀ ਬਹੁਤਾ
ਆਪਣੇ।
ਲੈ ਜਾ, ਪਰਾਂ ਲੈ ਜਾ, ਪਰਾਂ ਲੈ ਜਾ ਇਹਨੂੰ ਹੁਣ ਯਾਰ।
ਯਾਰ। ਉਹ ਇੱਕ ਹੀ ਬਹੁਤਾ ਯਾਰ।
ਓ ਯਾਰ,
ਕਬੂਤਰ ਛੱਡਣਾ।
ਹਾਂ।
ਮਾਹੌਲ ਪੂਰਾ ਗਰਮ ਹੋਇਆ ਪਿਆ, ਕਬੂਤਰ ਬਹਿੰਦੇ ਫਿਰਦੇ ਆ ਦੇਖੋ।
ਮਾਰਤਾ ਉਹਨੂੰ ਤੈਨੂੰ
ਮਾਰਦਾ ਨਹੀਂ ਮੈਂ।
ਕਬੂਤਰ ਚੜਨਗੇ, ਮੌਸਮ ਵਧੀਆ ਵਧੀਆ ਹੁਣ ਪਾਣੀ ਪੂਣੀ ਦੇ ਕੇ ਛੱਡਿਆ, ਇੱਕ ਛੱਡ ਤਾਂ ਇੱਕ ਰਹਿ ਗਿਆ।
ਲੈ ਜਾ ਪਾਸੇ।
ਨੂਰ ਬੈਠਾ। ਦੇਖੋ ਮੇਰੇ ਵੀਰੋ ਕਬੂਤਰ ਦੇਖੋ ਕਿੰਨੇ ਹੋ ਗਏ, ਬਾਨਵੇਂ ਦਾ ਤਰਾਨਵੇਂ ਕਬੂਤਰ ਉੱਡਿਆ।
ਉਹ ਦੇ ਉਧਰ
ਪੂਰਾ ਗਰਦ ਮੌਸਮ ਹੈ, ਦੇਖਦੇ ਤਰਾਨਵੇਂ ਚ ਕਿਹੜਾ ਖਿੱਚਦਾ ਕੰਮ। ਬਣੀ ਦੇ ਅਪਡੇਟ ਬਾਈ, ਆ ਕਬੂਤਰ ਉੱਡੀ ਜਾਂਦੇ ਸਾਰੇ, ਵਧੀਆ ਫਿਰਦੇ ਆ। ਮੌਸਮ ਬਾਹਰ ਠੰਡਾ ਹੋ ਗਿਆ, ਰੱਬ ਨੇ ਕੰਮ ਖਰਾਬ ਕਰਤਾ। ਜੇ ਕਿਤੇ ਧੁੱਪ ਨਿਕਲੀ ਹੁੰਦੀ, ਇਹਨਾਂ ਨੇ ਬਦਾਮ ਦਿੱਤੇ ਆ ਤਾਂ ਬੜਕ ਬੜਕ ਡਿੱਗਦੇ, ਉਛਲਦੇ ਸਾਰੇ। ਹੁਣ ਸਾਰੇ ਮੇਰੇ ਵੀਰ ਦੇਖੀ ਜਾਂਦੇ, ਸਾਰੇ ਖਾਈ ਜਾਂਦੇ ਆ ਬੈਠੇ ਇੱਥੇ ਟੌਰ ਨਾਲ। ਕਬੂਤਰਾਂ ਮੇਲਦੇ ਫਿਰਦੇ ਆ ਟੌਰ ਨਾਲ ਦੇਖੋ, ਐ ਨਜ਼ਾਰੇ ਲੈਂਦੇ ਫਿਰਦੇ ਆ, ਬਦਾਮ ਖਾਦੇ ਹੋਏ ਆ, ਟੌਰ ਨਾਲ ਫਿਰਦਾ। ਬਾਬਾ ਪਾਠ ਪੜ੍ਹੀ ਜਾਂਦਾ, ਕਹਿੰਦਾ ਉੱਡਣਗੇ ਚੰਗੇ ਕਬੂਤਰ, ਕਹਿੰਦਾ ਜੇਤੂ ਕਰਾਰ ਦਵਾਵਾਂਗੇ।
ਖੇਡੀ ਜਾਂਦੇ ਆ।
ਧੁੱਪ ਨਿਕਲਣ ਦੀ ਸੰਭਾਵਨਾ ਤਾਂ ਹੈਗੀ ਐ, ਬਾਕੀ ਦੇਖੋ ਕੀ ਬਣਦਾ।
ਇੱਕ ਉਹ ਗੁੰਮਟ ਤੇ ਬੈਠਾ ਕਬੂਤਰ।
ਨਹੀਂ ਬਾਈ ਕਿਸੇ ਦਾ ਬੈਠਾ ਨਹੀਂ। ਇੱਕ ਸੌ ਕਿੰਨੇ ਕਬੂਤਰ ਉੱਡਿਆ? ਸੌ ਕਬੂਤਰ ਉੱਡਿਆ, ਇੱਕ ਸੌ ਪੰਜ ਕਬੂਤਰ ਉੱਡਿਆ ਮੇਰੇ ਵੀਰੋ।
ਇੱਕ ਸੌ ਪੰਜ।
ਦੇਖੋ ਅਸਮਾਨ 'ਚ ਕਬੂਤਰ ਕਿੰਨੇ ਸੋਹਣੇ ਲੱਗਦੇ ਉੱਡਦੇ।
ਓਏ ਓਏ ਆ
ਸੁਣ ਲਈ ਬਈ, ਧੁੱਪ ਕੱਢ ਲਈ ਕਬੂਤਰ ਪਾ ਜਾਂਦੀ। ਕਿਹੜਾ ਅੱਡਾ ਬਈ ਤੂੰ
ਆ ਸੀ ਬਈ ਲਾਲ ਟੂਸੇ ਵਾਲਾ।
ਆ ਫਿਰਦਾ ਬਈ, ਮੇਲ ਦਾ ਫਿਰਦਾ ਬਈ ਟੌਰ ਨਾਲ। ਦੇਖੋ ਬਾਈ ਨੇ ਸਾਡਾ ਜਾਨਵਰ। ਧੁੱਪ ਨਿਕਲੇ,
ਉਹ ਮੈਨੂੰ ਭੇਜ ਦੇ।
ਧੁੱਪ ਪੂਰੀ ਵਧੀਆ ਨਿਕਲੀ ਆ ਕਿਹੜੀ ਜੀ।
ਇਹ ਨਹੀਂ ਬਹਿੰਦਾ ਹੁਣ
ਕਿੰਨੇ ਬਦਾਮਾਂ ਸਮੇਂ ਬਈ?
ਬਈ। ਐ ਆ ਪੰਜ ਛੇ ਬਦਾਮ ਤਾਂ ਖਵਾ ਕੇ ਤੋਰਨੇ ਆ।
ਜੇ ਬਈ ਗਰਮੀ ਵਾਲੀ ਆ ਕਿ ਉਸਲ ਉਸਲ ਡਿੱਗਣਗੇ, ਕੀ ਫਾਇਦਾ ਐਵੇਂ।
ਕੋਈ ਗੱਲ ਨਹੀਂ, ਇਹ ਤਾਂ ਜਮਾ ਥੱਲੇ ਨਹੀਂ ਆਉਂਦਾ, ਤਾਂ ਹੀ ਰਹੂ,
ਚੱਲ ਵਧਾਈਆਂ ਵਧੀਆ ਵੀਰੇ।
ਥੱਲੇ ਥੱਲੇ ਨਹੀਂ ਆਉਂਦਾ।
ਚਲੋ ਬਈ ਦੇਖੋ ਮੇਰੇ ਵੀਰੋ, ਦੇਖਦੇ ਦਿੰਦੇ ਆ ਅੱਗੇ ਦੀ ਅਪਡੇਟ ਤੁਹਾਨੂੰ। ਵੱਜ ਕੇ ਤੇਈ ਮਿੰਟ ਹੋ ਗਏ ਤੇ ਕਬੂਤਰ ਕਿਦਾ ਉੱਪਰ ਦੇਖੋ ਹੋ ਬੈਠਾ। ਅੱਠ ਵੱਜ ਕੇ ਤੇਈ ਮਿੰਟ ਹੋਏ ਹਲੇ। ਉਹ ਬੜਾ ਟੋਬੇ ਦੀ ਕੰਨੀ ਤੇ ਜਾਵਾਂ। ਦੋ ਚਾਲੀ ਦੀ ਅਪਡੇਟ।
ਕਾਲੇ ਦੂਜੇ ਕਬੂਤਰ ਤੇ ਧਿਆਨ ਮਾਰ ਬਈ।
ਆਪਣੇ ਦੋਨੇ ਕਬੂਤਰ ਰੋਡ ਨਾਲ ਫਿਰਦੇ, ਇੱਕ ਤਾਂ ਫਿਰਦਾ ਦੇਖੋ ਆ ਫਿਰਦਾ ਇੱਕ ਤਾਂ, ਦੂਜਾ ਆਪਣਾ ਦਿਸਿਆ ਨਹੀਂ ਹਲੇ, ਤਾਂ ਹੀ
ਕਾਲਾ ਸਿਆ, ਕਬੂਤਰ ਤੇ ਧਿਆਨ ਮਾਰ ਬਈ ਦੂਜੇ ਤੇ।
ਉਹਦਾ ਉੱਚਾ ਸੀ, ਮੈਂ ਦੇਖਿਆ ਸੀ ਵਾਹ ਹੋ ਗਏ ਪੰਦਰਾਂ ਮਿੰਟ ਹੋ ਗਏ ਫਿਰਦਾ ਜੇ ਦੇਖਿਆ ਹੁਣ।
ਫਿਰਦਾ, ਉੱਚਾ ਫਿਰਦਾ ਸੀ ਆਪਣਾ।
ਕਬੂਤਰ ਦੇਖਣਾ ਨਹੀਂ, ਮੈਂ ਬੰਦਾ ਬਣਾ ਕੇ ਦੇਖ ਲੈ।
ਹਾਂ।
ਰੌਲਾ ਪੈਣ ਲੱਗ ਗਿਆ ਨਾ, ਹੁਣ ਤਿੰਨ ਵੱਜਣ ਵਾਲੇ ਆ।
ਹੂੰ।
ਉਹ ਖੜੇ ਬਾਈ ਵਾਲੇ
ਹੁਣ ਕਬੂਤਰ ਲੋਕ ਟੱਕ ਮਾਰ ਕਰਨ ਲੱਗ ਗਏ। ਹੈਂ ਹੈਂ ਕੀ ਪਤਾ ਕਿਉਂ ਨਹੀਂ ਕੱਟਦੇ। ਵੀਹ ਸੌ ਕਬੂਤਰ ਡਿੱਗਾ ਆਪਣੇ ਦੇ ਦੇ
ਹਾਂ, ਕੱਟਿਆ ਕਿਉਂ ਨੀ ਉਹਨੇ ਕੋਈ? ਕੱਟਦੇ ਕਿਉਂ ਨਹੀਂ ਕਬੂਤਰ ਇਹ?
ਬੰਦੇ ਕੱਚੇ ਯਾਰ। ਹੋ ਦੇ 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 ਮੇਰੇ ਦਰਖਤਾਂ 'ਚ ਕਬੂਤਰ ਵੜ ਗਿਆ ਲੈ ਇੱਕ।
ਦਰਖਤਾਂ 'ਚ ਵੜਿਆ ਕਬੂਤਰ, ਉੱਥੇ ਕਹਿੰਦੇ ਕਬੂਤਰ ਭੜਕਾਈ ਜਾਂਦਾ ਦੇਖੋ।
ਕੱਟੇ ਨਹੀਂ ਕਬੂਤਰ ਹੀ ਨਹੀਂ ਕੱਟਿਆ
ਦੇ ਦਿੰਦੇ ਹੁਣ ਅੱਗੇ ਦੀ ਅਪਡੇਟ।
ਕਬੂਤਰ।
ਸਾਢੇ ਤਿੰਨ ਹੋ ਗਏ ਤੇ ਆ ਕੇ ਬਹਿ ਗਿਆ, ਬਹੁਤ ਜ਼ੋਰ ਲਾਇਆ ਝੋਟੇ ਨੇ। ਤੇ ਬਾਕੀ ਆਪਣਾ ਇਕੱਲੇ ਫਿਰਦਾ ਹੈਗਾ, ਦੱਸਦੇ ਤੁਹਾਨੂੰ ਅੱਗੇ ਦੀ ਅਪਡੇਟ। ਬਹੁਤ ਕਬੂਤਰ ਬਹਿ ਗਏ, ਬਹੁਤ ਘੱਟ ਦੇ ਕਾਪੀ ਵਾਲਿਆਂ ਨੇ। ਕਿੰਨੇ ਰਹਿ ਗਏ ਹੋਣਗੇ?
ਮੌ ਪਿਆ ਕਰਾਈ ਸੌ ਕਬੂਤਰ ਸੀ।
ਸੌ ਕਬੂਤਰ ਸੀ, ਪੰਜਾਹ ਕੁ ਰਹਿ ਗਿਆ, ਆਪਣਾ ਕੇ ਬਹਿ ਗਿਆ ਟਾਈਮ ਨਾਲ ਹੀ। ਚੱਲ ਜ਼ੋਰ ਬਹੁਤ ਲਾਇਆ ਬਾਈ, ਜ਼ੋਰ ਬਹੁਤ ਲਾਇਆ। ਆਹ ਖਾਣ ਪੀਣ ਦਾ ਸਮਾਨ ਵੀ
ਕੀ ਹੈ ਓਏ?
ਸਮੋਸੇ ਆ।
ਆ ਗਿਆ।
ਤੇ ਕੀ ਲੈ?
ਡੈਡੀ ਨੇ ਲਿਆਂਦੇ।
ਲੋਕ ਕਹਿੰਦੇ ਹੁਣ ਗੁੜ ਗੁੜ ਦਿੰਦੇ ਆ, ਕਬੂਤਰ ਦਾ ਜ਼ੋਰ ਲੱਗ ਗਿਆ। ਇਹਨੇ ਪੁਰਾਣਾ ਗੁੜ
ਪੁਰਾਣਾ ਗੁੜ ਦਿੱਤਾ ਜਾਂਦਾ ਹੈ ਬਾਈ, ਦੁਸਰ ਵਾਲਾ ਗੁੜ ਹੈ ਬਾਈ ਇਹ,
ਵਾਲਾ ਗੁੜ ਹੈ।
ਇਹ ਕਾਹਦੇ ਵਾਸਤੇ ਦਿੱਤਾ ਜਾਂਦਾ ਬਈ?
ਪੁਰਾਣਾ ਪੁਰਾਣਾ ਬਾਈ ਇਹ। ਇਹ ਦਸ ਮਿੰਟ ਨੂੰ ਪੂਰਾ ਹੋ ਜੂ ਕਬੂਤਰ ਬਾਈ।
ਘੋੜੇ ਵਰਗਾ ਹੋ ਜੂ।
ਦਸ ਮਿੰਟਾਂ ਨੂੰ ਫੇਡਾ ਦਾ ਸਾਰਾ ਦਿਨ ਹੀ ਰਹਿੰਦਾ।
ਠੀਕ ਹੈ,
ਲੈ ਬਾਈ, ਉਹ ਪਿੰਜਰਾ ਲਿਆ ਬਾਈ।
ਪਰ ਗੁੜ ਫਿਰ ਗੁੜ ਖਵਾ ਕੇ ਵੀ ਆਵਾਂਗੇ।
ਪਿੰਜਾ ਛੱਡ ਦੇ।
ਹੁਣ ਬਾਈ ਦੂਜੇ ਕਬੂਤਰ ਤੇ ਧਿਆਨ ਮਾਰ ਲਓ ਮੈਨੂੰ।
ਕੀ ਹੋਇਆ ਇਹਨੂੰ ਹਜੇ?
ਸਾਡਾ ਦੂਜਾ ਕਬੂਤਰ ਵੀ ਉਹਨੇ ਆਸਾਂ ਪਈਆਂ
ਇਹਦਾ ਉਹ ਬਹਿ ਗਿਆ ਬਸ, ਇਹਦੇ ਬੱਚੇ ਲੈ ਲਓ, ਕਬੂਤਰ ਚੰਗਾ ਹੈ।
ਮਾਮਾ ਨੂੰ ਫੇਰ ਮਾਰ ਦਿੰਦਾ ਮਾਮਾ।
ਫੇਰ ਪੈ ਗਈ ਮੇਰੇ ਵੀਰੋ ਦੂਸਰ, ਸਾਰੇ ਪਾਸੇ ਟਾਂਗੀਆਂ ਲਵਾਤੀਆਂ, ਦੂਸਰ ਪੈ ਗਈ ਚਾਲੀ ਕਬੂਤਰਾਂ ਦੀ। ਬਹੁਤ ਵਧੀਆ ਰਿਹਾ ਮੈਂ ਤਾਂ ਦੇਖਾ ਬਾਈ ਬਿਠਾਉਣ ਲੱਗੇ ਪਏ। ਇੱਧਰ ਮਾਹੌਲ ਪੂਰਾ ਗਰਮ ਹੋਇਆ ਪਿਆ। ਕਬੂਤਰ ਦੇਖੋ ਬਾਈ ਦਾ ਆਉਂਦਾ ਹੋਇਆ। ਇੱਧਰ ਆਪਾਂ ਵੀ ਛਾਤਰੀ ਭੜਕਾਈ ਜਾਂਦੇ ਹੈਗੇ, ਕੋਈ ਪੱਲੇ ਪਿਆ ਨਹੀਂ ਆਪਣਾ। ਇੱਕ ਤਾਂ ਫਿਰਦਾ ਹਾਲੇ ਤੱਕ, ਤਾਂ ਹੀ ਫਿਰਦਾ ਮੇਰੇ ਵੀਰੋ, ਹਾਲੇ ਤੱਕ ਸ਼ੋਅ ਨਹੀਂ ਹੋਇਆ, ਕਬੂਤਰ ਕੱਟਿਆ ਗਿਆ, ਪਰ ਚਲੋ ਵਧੀਆ ਰਿਹਾ, ਵਧੀਆ ਰਹੀ ਮਾਨ ਵੀਰੇ ਪਿੰਡ ਦੀ ਬਾਜੀ ਆ। ਬਾਈ ਬਿਠਾਈ ਜਾਂਦੇ ਸਾਰੇ ਪਾਸੇ ਕਬੂਤਰਾਂ ਵਾਲੇ ਬਾਈਆਂ ਦਾ ਜ਼ੋਰ ਲੱਗਿਆ ਪਿਆ, ਪੂਰਾ ਜ਼ੋਰ ਲੱਗਿਆ ਪਿਆ ਸਾਥੀਆਂ ਭੜਕਾਉਣ ਨੂੰ।
ਪੰਜ ਕਬੂਤਰ ਰਹਿ ਗਏ, ਇੱਕ ਬੈਠਾ ਗਾ।
ਦੇਖੋ ਆ ਫਿਰਦਾ ਮੇਰੇ ਵੀਰੋ, ਦੇਖੋ ਉਧਰ ਬਾਈ ਆਪਣੀ ਛਾਤਰੀ ਤੇ ਭੜਕਾਈ ਜਾਂਦੇ ਕਬੂਤਰ, ਆਪਣਾ ਕਬੂਤਰ ਵੀ ਭੜਕਾਈ ਜਾਂਦੇ ਆਪਣਾ ਕੀ ਦਾ ਜੇ।
ਤੇ ਉਹ ਦੇਖੋ ਗੁਰਦੁਆਰੇ ਵਾਲਾ ਉੱਤਰ ਗਿਆ, ਗੁਰਦੁਆਰੇ ਉੱਤਰ ਗਿਆ,
ਉਹ ਗੁਰਦੁਆਰੇ ਤੇ ਬੰਦਾ ਚੜਿਆ ਫਿਰਦਾ ਸੀ, ਦੇਖੋ ਉੱਤਰ ਗਿਆ ਹੁਣ ਤਾਂ।
ਉੱਤਰ ਗਿਆ।
ਚਲੋ ਵਿਊ ਦੇਖੋ ਤੁਸੀਂ ਬਾਈ, ਕਬੂਤਰ ਬਾਈ ਦਾ ਨਜ਼ਾਰਾ ਹੀ ਵੱਖਰਾ ਆ ਗਿਆ ਯਾਰ। ਜੇ ਬੈਠਾ ਆਹ ਕਬੂਤਰੀ ਨੇ ਦਿਲ ਖੁਸ਼ ਕਰਤਾ, ਆਪਣੇ ਘਰ 'ਚ ਹੀ ਉੱਡੀ ਜਾਂਦੀ ਆ। ਉਹ ਬਾਈਆਂ ਦੇ ਕਹਿੰਦੇ ਘਰੇ ਬੈਠੂ ਅੱਜ ਜਾ ਕੇ, ਦਿਲ ਖੁਸ਼ ਕਰਤਾ। ਤੇ ਟੈਂਕੀ ਦਾ ਢੱਕਣ ਵੀ ਖੁੱਲਾ ਰੱਖਿਆ ਸੀ, ਕਬੂਤਰ ਆ ਕੇ ਡਿੱਗੇ ਜੇ ਵਿੱਚ ਤੇ ਕੁਛ ਨਹੀਂ ਪੱਲੇ ਪਿਆ। ਕਹਿੰਦਾ ਬਹੁਤ ਵਧੀਆ ਬਾਜੀ ਰਹੀ ਮੇਰੇ ਵੀਰੋ, ਨਜ਼ਾਰਾ ਲਿਆ ਤਾਂ। ਦੇਖੋ ਇੱਧਰ ਕਬੂਤਰਾਂ ਦਾ, ਕਬੂਤਰ ਤਾਂ ਐਂ ਫਿਰਦੇ ਦੇਖੋ। ਉਧਰ ਵੀ ਕਿਸੇ ਨੇ ਡਾ ਤੇ ਮੇਰੇ ਵੀਰੋ, ਦੇਖੋ ਐਂ ਗੰਦ ਪੈਂਦਾ ਐਂ ਆ, ਦੇਖੋ ਡਾਲ ਇੱਧਰ ਵੀ ਕਿਸੇ ਨੇ। ਹੱਥ ਨੇ ਕਿੱਥੇ ਬਹਿਣਗੇ ਯਾਰ, ਕਬੂਤਰ ਦੋ ਆ ਗਏ।
ਹੋ ਦੋ ਕਬੂਤਰ ਬਹਿ ਗਏ, ਇੱਕ ਉਹ ਚ ਬੈਠਾ ਕਿੱਕਰ ਚ।
ਪੂਰਾ ਤਕੜਾ ਮਾਲ ਵਾਲਾ ਕਿੱਕਰ ਜੀ ਵੜ ਗਿਆ ਦੇਖੋ। ਇੱਕ ਤਾਂ ਗਰਮੀ ਦਾ ਮਾਰਾ ਉਹ ਦੇਖ ਆ ਬੈਠਾ ਦਿਸ ਗਿਆ ਤੁਹਾਨੂੰ ਮੇਰੇ ਵੀਰੋ, ਖੜ ਜਾ। ਇਹ ਆ ਸੀ ਜਾਨਵਰ ਬੈਠਾ। ਚਲੋ ਮੇਰੇ ਆ ਗਿਆ ਇੱਕ, ਦੇਖੋ ਹੁਣ ਕੰਟੀਨਿਊ ਕਰਦੇ ਆ ਕੀ ਬਣਦਾ ਆਪਣਾ, ਕਬੂਤਰ ਆਉਂਦਾ ਕਿ ਆਉਂਦਾ ਨਹੀਂ, ਦੇਖਦੇ ਆ। ਜੇ ਬਲੌਗ ਵਧੀਆ ਲੱਗਿਆ ਆਪਣਾ ਪਹਿਲਾ ਬਲੌਗ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਆਪਣਾ ਲਾਈਕ ਜ਼ਰੂਰ ਕਰਨਾ। ਆਪਣੇ ਵਾਲੇ ਉਹ ਫਿਰਦਾ ਬੰਦ ਤਾਂ ਦੇਖੋ, ਆਹ ਫਿਰਦੀ ਆਪਣੀ ਕਬੂਤਰੀ, ਆਹ ਫਿਰਦੇ ਹੁਣ ਸਾਹਮਣੇ ਹੀ ਹੁਣ ਦੇਖ ਲਓ। ਆਹ ਰੰਗ ਵੀ ਸ਼ੋਅ ਕਰ ਦਿੰਦੇ ਆਪਾਂ।
ਬਾਅਦ ਚੋਂ ਕਹੂੰਗਾ ਦਿਖਾਈ ਨਹੀਂ।
ਚਲੋ ਅੱਗੇ ਕੰਟੀਨਿਊ ਕਰਦੇ ਵੀਡੀਓ, ਦੇਖਦੇ ਕੀ ਮਾਹੌਲ ਆ। ਪਿੰਡ ਮਾਨ ਬੀਬੜੀਆਂ ਦੀ ਬਾਜੀ ਬਹੁਤ ਵਧੀਆ ਰਹੀ ਬਈ। ਦੇਖੋ ਯਾਰ ਮਾਹੌਲ।
ਉਹ ਬਾਈ ਹਰੀ ਤਾਂ ਹੱਲੀ ਜਾਂਦੀ ਆ ਉੱਥੋਂ ਜਾਨੀ ਓਏ।
ਪੈਟਰੋਲ ਪੰਪ ਤੇ ਪਾਉਣ ਲੱਗੇ ਤੇਲ, ਤੇਲ ਮੁੱਕ ਗਿਆ ਸੀ ਨਾਲ ਦਿਆਂ ਦਾ। ਆਪਣੇ ਕਬੂਤਰ ਪਏ ਆ।